ਅੱਛਾ, ਤੀਜਾ ਗੇਅਰ ਪਾਈਏ, ਪਾ ਦੋ ਤੀਜਾ ਗੇਅਰ। ਅੱਗੇ ਨੂੰ, ਅੱਗੇ ਨੂੰ ਕਰ ਦਿਓ, ਅੱਗੇ ਨੂੰ ਛੱਡੋ ਕਲੱਚ। ਲੇਟ ਕਾਹਲੇ ਹੋ ਗਏ ਇੰਨਾ ਗੇਅਰ ਪਾਉਣ ਨੂੰ? ਹੁਣ ਸਪੀਡ 40 ਦੀ ਰੱਖਣੀ ਹੈ।
ਸਾਡੇ ਕੋਲ ਬੜਾ ਮੈਂ ਪੁੱਛਿਆ ਕਿ 5 ਸਾਲ ਦਾ ਵੀ ਹੋ
ਅੱਗੇ ਉਹ ਗੱਡੀ ਹੁਣ ਆਪਾਂ ਥੱਲੇ ਲਾਉਣੀ ਆ, ਠੀਕ ਹੈ?
ਇੰਡੀਕੇਟਰ ਲੈਫਟ ਦਾ ਦੇ।
ਹਾਂ, ਲੈਫਟ ਇੰਡੀਕੇਟਰ, ਸ਼ੀਸ਼ਾ ਜ਼ਰੂਰ ਚੈੱਕ ਕਰਨਾ ਲੈਫਟ ਵਾਲਾ ਇੱਧਰਲਾ। ਇੰਡੀਕੇਟਰ ਲਾਓ। ਹੁਣ ਉਤਰਾਈ ਆ ਗਈ, ਹੁਣ ਥੋੜ੍ਹੀ ਜਿਹੀ ਰੇਸ ਘੱਟ ਰੱਖਿਓ, ਕਿਉਂਕਿ ਉਤਰਾਈ ਦੇ ਵਿੱਚ 40 ਤੋਂ ਵੀ ਉੱਤੇ ਚੱਲ ਜਾਣੀ ਆ। ਉਤਰਾਈ ਤੇ ਜਾਣੀ ਕੋਈ ਸਪੀਡ ਰੱਖ ਲਈ ਦੀ ਹੁੰਦੀ ਹੈ, ਜਦੋਂ ਹੁਣ ਤੀਜਾ ਗੇਅਰ ਹੈ 30 35 ਦੀ ਰੱਖ ਲਈ ਦੀ ਹੁੰਦੀ ਹੈ। ਉਹ ਮੂਹਰੇ ਟੋਆ ਬਹੁਤ ਵੱਡਾ ਆ, ਇੱਧਰੋਂ ਵੀ ਦੇਖ ਕੇ ਸ਼ੀਸ਼ਾ ਦੇਖ ਲਿਓ, ਕੋਈ ਆਉਂਦਾ ਤਾਂ ਨਹੀਂ ਹੈ। ਇਹਦਾ ਕਿੰਨਾ ਵੱਡਾ ਟੋਆ ਆ। ਇੱਥੇ ਇੱਕ ਵਾਰੀ ਗੱਡੀ ਭਰਾਵਾ ਦੂਜੇ ਹੋ ਗਈ ਸੀਗੀ, ਟਾਇਰ ਹੀ ਖੁੱਭ ਗਿਆ ਸੀਗਾ ਇੱਥੇ।
ਕਿੱਧਰ ਨੂੰ ਪਾਉਣਾ?
ਸਿੱਧੇ ਸਿੱਧੇ ਸਿੱਧੇ, ਇੰਡੀਕੇਟਰ ਬੰਦ ਕਰੋ, ਸਿੱਧੇ ਜਾਣਾ ਹਜੇ ਆਪਾਂ, ਸਿੱਧੇ ਲੈ ਕੇ ਜਾਓ, ਸਪੀਡ ਦੱਬ ਕੇ ਰੱਖੋ। ਹੁਣ ਨਾਲੇ ਰਾਈਟ ਇੰਡੀਕੇਟਰ ਲਾਓ, ਇਹਦਾ ਹਾਰਨ ਦੱਬ ਲਈ ਜਾਂਦਾ। ਸ਼ੀਸ਼ਾ ਦੇਖ ਕੇ ਗੱਡੀ ਇੱਧਰ ਨੂੰ ਮਾੜੀ ਮਾੜੀ ਮੂਵ ਕਰੋ, ਇੱਧਰ ਨੂੰ ਗੱਡੀ ਮਾੜੀ ਮਾੜੀ ਮੂਵ ਕਰੋ। ਬਸ ਇੱਥੇ ਰੱਖਣੀ ਗੱਡੀ। ਹੁਣ ਅਗਲਾ ਮੋੜ ਆਪਾਂ ਕੱਟ ਕਰਨਾ ਰਾਈਟ, ਰੇਸ ਛੱਡ ਦਿਓ, ਗੱਡੀ ਪਹੁੰਚ ਹੀ ਜਾਣੀ ਹੈ। ਨਿਊਟਰਲ ਕਰ ਦਿਓ ਗੱਡੀ ਇੱਥੋਂ, ਕਲੱਚ ਦਬਾਓ, ਗੇਅਰ ਕੱਢ ਦਿਓ, ਪਹਿਲਾ ਗੇਅਰ ਪਾ ਲਓ। ਥੋੜ੍ਹੀ ਬ੍ਰੇਕ, ਥੋੜ੍ਹੀ ਬ੍ਰੇਕ। ਅਗਲਾ ਮੋੜ ਕੱਟ ਕਰਨਾ, ਇਹ ਆਉਣ ਲਈ ਆ, ਉਹ ਅਗਲਾ ਜਾਣ ਲਈ ਆ, ਪਿੱਛੇ ਦੇਖ ਕੇ, ਠੀਕ ਹੈ। ਚਲੋ, ਜੇ ਕੋਈ ਮੂਹਰੇ ਆ ਗਿਆ ਤਾਂ ਗੱਡੀ ਰੋਕਣੀ ਆ। ਇੱਧਰ ਵੀ ਦੇਖਣਾ, ਲੈਫਟ ਸਾਈਡ ਵੀ ਕੋਈ ਹੈ ਤਾਂ ਨਹੀਂ ਆ। ਚਲੋ, ਹੁਣ ਮੂਹਰੇ ਟ੍ਰੈਫਿਕ ਬਹੁਤ ਆ, ਖਿਆਲ ਨਾਲ। ਅੱਗੇ ਜਾ ਕੇ ਭਾਵੇਂ ਗੱਡੀ ਰੋਕ ਲਿਓ, ਠੀਕ ਹੈ। Stop, stop.
ਯਾਰ ਉਹ ਤੂੰ ਵੀ ਮੈਂ ਹੋਈ ਨਾ।
ਥੋੜ੍ਹੀ ਤੋਰੋ ਗੱਡੀ ਅੱਗੇ ਨੂੰ,
ਭੈਣ ਚ ਮੋੜੀ ਦਾ ਆ।
ਥੋੜ੍ਹੀ ਇੱਥੇ ਰੱਖ ਲਓ ਗੱਡੀ। ਇਹਨਾਂ ਦਾ ਵੀ ਖਿਆਲ ਰੱਖਣਾ ਕਿਨਾਰੇ ਦਾ, ਕਿ ਗੱਡੀ ਲੱਗੇ ਨਾ।
ਓਕੇ ਓਕੇ।
ਅੱਛਾ ਚਲੋ, ਥੋੜ੍ਹਾ ਜਿਹਾ ਕਲੱਚ ਛੱਡੋ। ਚਲੋ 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 ਚਲੋ, ਇੱਥੇ ਰੱਖੋ ਗੱਡੀ, ਬ੍ਰੇਕ ਲਾਓ ਪਹਿਲਾਂ। ਚਲੋ ਚਲੋ, ਜਾਣ ਦੋ, ਕਲੱਚ ਛੱਡ ਦਿਓ, ਖਾਲੀ ਹੈ। ਚਲੋ ਇੱਥੇ ਰੱਖੋ ਗੱਡੀ, ਕਲੱਚ ਦੱਬੋ ਫਿਰ, ਹਾਂ, ਫਿਰ ਕਲੱਚ ਛੱਡੋ। ਚਲੋ, ਜਿੱਦਾਂ ਹੁਣ ਐਕਟੀਵਾ ਸੀਗੀ, ਕਲੱਚ ਦੱਬਣ ਨੂੰ ਤਾਂ ਗਿਆ ਸੀਗਾ, ਗੱਡੀ ਥੋੜ੍ਹੀ ਸਲੋ ਆਪਣੀ ਰਵੇ।
ਹੂੰ।
ਜੇ ਕੋਲ ਜਾਂਦੀ ਫਿਰ ਬ੍ਰੇਕ ਵੀ ਲਾਉਣੀ ਪੈਣੀ ਆ।
ਇੱਥੇ ਕਲੱਚ ਬ੍ਰੇਕ ਦਾ ਕੰਮ ਬਹੁਤ ਜ਼ਿਆਦਾ ਆ, ਜੇ ਕੋਲ ਜਾਊਗੀ ਬ੍ਰੇਕ ਵੀ ਲਾਉਣੀ ਪੈਣੀ ਆ। ਫਾਸਲਾ ਆਪਾਂ ਇੰਨਾ ਕੁ ਬਣਾ ਕੇ ਰੱਖਣਾ ਅਗਲੇ ਤੋਂ, ਇਹ ਨਾ ਹੋਵੇ ਗੱਡੀ ਆਪਾਂ ਨਾਲ ਲਾਈ ਹੋਵੇ, ਅਗਲਾ ਬ੍ਰੇਕ ਲਾ ਦੇਵੇ ਤੇ ਮੁੜ ਕੇ ਗੱਡੀ ਆਪਣੀ ਵਿੱਚ ਵੱਜੇ। ਫਾਸਲਾ ਬਣਾ ਕੇ ਰੱਖਣਾ। ਇਹਨੂੰ ਓਵਰਟੇਕ ਵੀ ਕਰਨਾ ਆ, ਅੱਗੇ ਪਿੱਛੇ ਦੇਖ ਕੇ, ਹਾਂ ਦੇਖ ਕੇ ਇੱਧਰੋਂ ਵੀ ਹੌਰਨ ਦੱਬ ਕੇ ਓਵਰਟੇਕ ਕਰੋ। ਚਲੋ ਰੇਸ ਵਧਾਓ, ਓਵਰਟੇਕ ਕਰੋ, ਹੌਰਨ, ਬਸ। ਦੂਜਾ ਗੇਅਰ ਪਾਓ, ਰੇਸ ਛੱਡੋ। ਚਲੋ ਤੇ ਕਿਸੇ ਨੂੰ ਵੀ ਓਵਰਟੇਕ ਕਰਨਾ ਹੌਰਨ ਦੱਬ ਲਈਦਾ ਹੁੰਦਾ। ਹਾਂ ਸਹੀ ਆ, ਸਪੀਡ ਦੱਬੋ, ਕਿਉਂਕਿ ਅਗਲੇ ਨੂੰ ਪਤਾ ਲੱਗ ਜੂਗਾ ਕਿ ਆਪਾਂ ਪਿੱਛੇ ਆਉਂਦੇ ਪਏ ਆ। ਕਈ ਕੱਟ ਕੁੱਟ ਮਾਰ ਦਿੰਦੇ ਹੁੰਦੇ, ਕਈ ਪਿੱਛੇ ਨਹੀਂ ਦੇਖਦੇ ਹੁੰਦੇ।
ਹਾਂਜੀ ਹਾਂਜੀ।
ਚੱਲ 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 ਚੱਲ, ਹਾਂ ਸਹੀ ਆ। ਜਿੱਦਾਂ ਹੁਣ ਇੱਥੇ ਗਲੀਆਂ ਬਣੀਆਂ ਆ, ਜਿੱਦਾਂ ਰੋਡ ਆ, ਇੱਧਰ ਵੀ ਧਿਆਨ ਰੱਖਣਾ, ਇੱਧਰ ਵੀ ਧਿਆਨ ਰੱਖਣਾ ਆ, ਸਾਰੇ ਪਾਸੇ ਨਿਗਾਹ ਰੱਖਣੀ। ਹੌਰਨ। ਅਗਲਾ ਮੋੜ ਹੁਣ ਆਪਾਂ ਕੱਟ ਕਰਨਾ, ਲੈਫਟ ਲੈਫਟ ਲੈਫਟ, ਰਾਈਟ ਨਹੀਂ ਜਾਣਾ। ਚੈੱਕ ਕਰਕੇ ਇਹਨੂੰ ਵੀ ਦੇਖ ਕੇ ਪਿੱਛੇ ਵੀ ਹੌਰਨ ਦਾ ਬਲੈਕ ਵਾਰੀ ਫੇਰ ਹੌਰਨ ਕਰੋ ਓਵਰਟੇਕ। ਸ਼ੀਸ਼ਾ ਦੇਖ ਲਿਓ ਇੱਧਰੋਂ, ਅੱਛਾ ਲੈਫਟ ਇੱਧਰ ਵੀ ਦੇਖ ਕੇ, ਠੀਕ ਹੈ, ਸਹੀ ਹੈ, ਸਹੀ ਹੈ। ਕਰਦੇ ਕਰਦੇ ਓਵਰਟੇਕ
ਤੀਜਾ ਕਰਵਾਓ ਭਾਈ।
ਪਾ ਲਓ, ਕੰਟਰੋਲ ਹੋਵੇ ਗੱਡੀ, ਭਾਵੇਂ ਚੌਥਾ ਪਾ ਲਓ, ਪਾ ਲਓ ਗੇਅਰ ਤੀਜਾ ਹੋਵੇ। ਚਲੋ ਆਰਾਮ ਨਾਲ ਅੱਗੇ ਨੂੰ, ਅੱਗੇ ਨੂੰ। ਗਲਤ ਹੋ ਗਿਆ, ਕਲੱਚ ਦੱਬੋ, ਇਹਦਾ ਪੰਜਵਾਂ ਪੈ ਗਿਆ। ਅੱਗੇ ਨੂੰ ਕਰਨਾ ਸਿੱਧਾ, ਛੱਡੋ ਕਲੱਚ।
ਓਕੇ।
ਲੀਵਰ ਤੋਂ ਦਬਾਉਣਾ ਥੋੜੀ ਨਾ ਸੀਗਾ ਆਪਾਂ।
ਅੱਛਾ, ਮਤਲਬ ਕਿ ਏਦਾਂ ਕੱਢ ਕੇ ਬਾਅਦ ਚ ਆਪੇ ਹੀ ਰਹਿਣਾ ਸਿੱਧਾ ਕਰਨਾ।
ਸੈਂਟਰ 'ਚ, ਹਾਂ ਸੈਂਟਰ 'ਚ ਆ ਜਾਂਦਾ ਹੁੰਦਾ ਆਪਣੇ ਆਪ। ਹੁਣ ਤੀਸਰੇ ਚੱਲਦੀ ਆ, ਅੱਗੇ ਜਾ ਕੇ ਆਪਾਂ ਮੋੜ ਕੱਟਣਾ ਲੈਫਟ।
ਉਹ ਵਾਲਾ ਇੱਧਰ ਨੂੰ
ਹਾਂ ਪਰ ਉੱਥੋਂ ਗੱਡੀ ਆਪਾਂ ਕਿੰਨੇ ਗੇਅਰ 'ਚ ਲੈ ਕੇ ਜਾਣੀ?
ਪਹਿਲੇ।
ਹਾਂ ਪਹਿਲਾ ਗੇਅਰ ਪਾ ਲੈਣਾ ਹੌਲੀ।
ਹੌਰਨ ਰੋਕੋ, ਮਾੜੀ ਬ੍ਰੇਕ, ਮਾੜੀ ਬ੍ਰੇਕ, ਮਾੜੀ ਬ੍ਰੇਕ, ਬ੍ਰੇਕ ਛੱਡ ਦੋ। ਨਾਲੇ ਕੀ ਕਲੱਚ ਫੁੱਲ ਦੱਬੇ, ਰੇਸ ਨਾ ਦੱਬੇ, ਰੇਸ ਨਾ ਦੱਬੇ, ਰੇਸ ਨਾ ਦੱਬੇ। ਚਲੋ ਕਲੱਚ ਛੱਡੋ ਹੁਣ। ਨਾਲੇ ਗੇਅਰ ਘਟਾ ਲਈਦਾ ਹੁੰਦਾ, ਪਹਿਲਾਂ ਪਾ ਲਈਦਾ ਹੁੰਦਾ, ਕਿਉਂਕਿ ਆਪਾਂ ਬ੍ਰੇਕ ਨਹੀਂ ਲਾਈ ਸਕੀ ਹੁਣ।
ਹਾਂਜੀ ਹਾਂਜੀ।
ਬ੍ਰੇਕ ਛੱਡ ਦੋ, ਚੈੱਕ ਕਰਿਓ ਉਧਰੋਂ ਵੀ, ਇੱਧਰੋਂ ਵੀ ਦੇਖ ਲਓ, ਸ਼ੀਸ਼ਾ ਵੀ ਦੇਖ ਲਓ, ਜੇ ਕੁਛ ਆਉਂਦਾ ਹੈ ਬ੍ਰੇਕ ਲਾ ਲਿਓ, ਬੰਦਾ ਵੀ ਦੇਖ ਕੇ। ਘੁਮਾਓ ਗੱਡੀ ਇੱਧਰ ਨੂੰ। ਚਲੋ ਇੱਥੇ ਰੱਖੋ, ਬਸ ਠੀਕ ਆ, ਸਿੱਧੀ ਕਰੋ। ਨਿਗਾਹ ਚਾਰੇ ਪਾਸੇ ਰੱਖਣੀ ਆ, ਜਿੱਧਰ ਨੂੰ ਕੱਟਣੀ ਸ਼ੀਸ਼ਾ, ਸਾਈਡਾਂ, ਸਾਰਾ ਕੁਝ ਦੇਖ ਕੇ ਫੇਰ ਗੱਡੀ ਰੋਡ ਤੇ ਚਾੜਨੀ ਹੈ। ਜਿੱਥੇ ਬ੍ਰੇਕ ਦੀ ਲੋੜ ਹੈ ਉੱਥੇ ਬ੍ਰੇਕ ਲਾ ਲੈਣੀ ਹੈ।